ਭਾਜਪਾ ਦੀ ਦਿੱਲੀ ਤੋਂ ਮੈਂਬਰ ਪਾਰਲੀਮੈਂਟ ਮੀਨਾਕਸ਼ੀ Lekhi ਨੇ ਕਾਂਗਰਸ ਰਾਜ ਸਮੇਂ ਹੋਏ ਵੱਡੇ ਘਪਲਿਆਂ ਦਾ ਜ਼ਿਕਰ ਕਰਦਿਆਂ ਆਖਿਆ ਕਿ ਜਿਨ੍ਹਾਂ ਦੀਆਂ ਨਸਾਂ ਵਿੱਚ ਭ੍ਰਿਸ਼ਟਾਚਾਰ ਭਰਿਆ ਹੋਵੇ, ਉਹ ਗਾਂਧੀ ਪਰਿਵਾਰ ਭ੍ਰਿਸ਼ਟਾਚਾਰ ਖਿਲਾਫ ਮੂੰਹ ਕਦੇ ਨਹੀਂ ਖੋਲ੍ਹ ਸਕਦਾ। ਸੋਮਵਾਰ ਨੂੰ ਚੰਡੀਗੜ੍ਹ ਵਿਖੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਨੇ ਕਾਂਗਰਸ ਦਾ ਵੀ ਰਾਜ ਦੇਖਿਆ ਹੈ ਅਤੇ ਦਸ ਸਾਲ ਦਾ ਵਿਕਾਸ ਵਾਲਾ ਅਕਾਲੀ ਭਾਜਪਾ ਗੱਠਜੋੜ ਦਾ ਵੀ ਰਾਜ ਵੇਖ ਲਿਆ ਹੈ ਤੇ ਉਹਨਾਂ ਨੇ ਇਸ ਦੌਰਾਨ ਆਪ ਦੀ ਵੀ ਨਿੰਦਾ ਕੀਤੀ।
ਪੰਜਾਹ ਹਜ਼ਾਰ ਵਿਦਆਊਟ ਇੰਟਰਸਟ ਕਿਸੇ ਨੂੰ ਕੰਮ ਲਈ, ਕਿਸੇ ਹੋਰ ਕੰਮ ਲਈ, ਕੋਈ ਟੀਆ ਬਿਠਾਉਣ ਲਈ ਪੰਜਾਹ ਹਜ਼ਾਰ ਦੀ ਜਿਹੜੀ ਰਕਮ ਹੈ, ਉਹ ਵੀ ਸਰਕਾਰ ਫ੍ਰੀ ਆਫ ਇੰਟਰਸਟ ਉਪਲਬਧ ਕਰਾ ਰਹੀ ਹੈ। ਤੇ ਜਿੰਨਾ ਵੀ ਕੰਮ ਹੋਇਆ ਹੈ, ਸੜਕਾਂ ਤੋਂ ਲੈ ਕੇ ਬ੍ਰਿਜਸ ਤੇ ਐਜੂਕੇਸ਼ਨ ਦਾ, ਉਹ ਬਹੁਤ ਹੀ ਵੱਡੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਕੰਮ ਹੋਏ ਨੇ, ਜੋ ਕੋਈ ਵੀ ਰਾਜ ਪ੍ਰਦੇਸ਼ ਜਿਹੜਾ ਹੈ ਇਹ ਮੁਕਾਬਲਾ ਨਹੀਂ ਕਰ ਸਕਦਾ। ਇਹ ਜੋ ਦੋ ਪਾਰਟੀਆਂ ਇੱਥੇ ਕੰਪੀਟੀਸ਼ਨ 'ਚ ਨੇ, ਇੱਕ ਨੇ ਦਿੱਲੀ 'ਚ ਕੋਈ ਕੰਮ ਨਹੀਂ ਕੀਤਾ, ਦੂਜੇ ਨੇ ਨਾ ਦਿੱਲੀ 'ਚ ਪਹਿਲਾਂ ਕੀਤਾ, ਨਾ ਹੁਣ ਕਿਤੇ ਵੀ, ਜਿੱਥੇ ਵੀ ਉਹਨਾਂ ਦੇ ਰਾਜ ਨੇ ਉੱਥੇ ਦੇਖ ਲਓ, ਇਹ ਡਾਟਾ ਉਹਨਾਂ ਦੇ ਕੋਲ ਨਹੀਂ ਹੈ। ਜਦੋਂ ਪੰਜਾਬ ਸੀ ਦਸ ਸਾਲ ਪਹਿਲਾਂ, ਤਾਂ ਵੀ ਇਹਨਾਂ ਦਾ ਰਿਕਾਰਡ ਜਿਹੜਾ ਹੈ ਉਹ ਖਰਾਬ ਸੀ। ਅਸੀਂ ਵੋਟ ਮੰਗਣ ਆ ਰਹੇ ਨੇ ਤੁਹਾਡੇ ਕੋਲ ਤੇ ਸਾਡਾ ਮਕਸਦ ਇੱਕੋ ਹੈ, ਜਿਹੜੀ ਸਰਵਿਸ ਪੰਜਾਬੀਆਂ ਦੀ ਸਰਕਾਰ ਭਾਜਪਾ ਤੇ ਅਕਾਲੀ ਦਲ ਨੇ ਦਸ ਸਾਲ ਕੀਤੀ ਹੈ, ਉਹਨੂੰ ਹੀ ਹੋਰ ਵਧਾ ਕੇ ਜਿੰਨੇ ਕੰਮ ਨੇ ਉਹ ਕਰਨ ਦਾ ਅਸੀਂ ਬੀੜਾ ਲਿੱਤਾ ਹੈ।